ਨਮਸਕਾਰ ਜੀ ਸਾਰਿਆਂ ਨੂੰ, chatoriNikko ਤੁਹਾਡਾ ਸਵਾਗਤ ਹੈ। ਆਸ਼ਾ ਕਰਦੇ ਹਾਂ ਖੁਸ਼ ਅਤੇ ਤੰਦਰੁਸਤ ਹੋਵੋਗੇ, ਆਪੋ ਆਪਣੇ ਕੰਮਾਂ ਵਿੱਚ ਵਿਅਸਤ ਹੋਵਾਂਗੇ। ਅੱਜ ਅਸੀਂ ਤੁਹਾਨੂੰ veg sandwich ਬਣਾ ਕੇ ਦਿਖਾਵਾਂਗੇ। ਆਪਾਂ ਘਰੇ ਕਿਸ ਤਰ੍ਹਾਂ ਬਾਜ਼ਾਰ ਵਰਗੇ ਸੈਂਡਵਿਚ ਬਣਾ ਕੇ ਘਰੇ ਤਿਆਰ ਕਰ ਸਕਦੇ ਹਾਂ। ਇੱਧਰ ਆਪਾਂ 2 ਖੀਰੇ ਲੈ ਲਏ, 2 ਟਮਾਟਰ ਲੈ ਲਏ, ਸ਼ਿਮਲਾ ਮਿਰਚ ਤੇ ਪਿਆਜ਼ ਤੇ ਹਰੀ ਮਿਰਚ ਲੈ ਲਈ। ਹੁਣ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਵਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਪਿਆਜ਼ ਬਰੀਕ ਬਰੀਕ ਕੱਟ ਲਏ ਤੇ ਸ਼ਿਮਲਾ ਮਿਰਚਾਂ ਵੀ ਆਪਾਂ ਇਸ ਤਰ੍ਹਾਂ ਕੱਟ ਲਵਾਂਗੇ। ਤੁਸੀਂ ਕੁਝ ਹੋਰ ਸਬਜ਼ੀ ਪਾਣੀ ਚਾਹੁੰਦੇ ਹੋ, ਉਹ ਵੀ ਪਾ ਸਕਦੇ ਹੋ। ਤੇ ਇੱਕ ਆਪਾਂ ਹਰੀ ਮਿਰਚ ਲਵਾਂਗੇ ਤੇ ਖੀਰਾ ਵੀ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਟਮਾਟਰ, ਇਹ ਸਾਰੀਆਂ ਸਬਜ਼ੀਆਂ ਆਪਾਂ ਕੱਟ ਕੇ ਰੱਖ ਲਈਆਂ। ਦੇਖੋ, ਹੁਣ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ। ਤੇ ਇੱਧਰ ਆਪਾਂ ਬਰਾਊਨ ਬ੍ਰੈਡ ਲੈ ਲਏ। ਤੁਸੀਂ ਮੈਦੇ ਦੇ ਵੀ ਲੈ ਸਕਦੇ ਹੋ, ਪਰ ਆ ਬਰਾਊਨ ਬ੍ਰੈਡ ਆਟੇ ਦੇ ਹੁੰਦੇ ਆ। ਹੁਣ ਆਪਾਂ ਪਿਆਜ਼, ਸ਼ਿਮਲਾ ਮਿਰਚ, ਖੀਰਾ, ਟਮਾਟਰ ਨੂੰ ਮਿਕਸ ਕਰ ਲਵਾਂਗੇ। ਇਹਦੇ ਵਿੱਚ ਆਪਾਂ ਲਾਲ ਮਿਰਚ ਪਾਊਡਰ ਪਾਵਾਂਗੇ ਤੇ ਕਾਲੀ ਮਿਰਚ ਵੀ ਪਾਵਾਂਗੇ। ਮਿਰਚਾਂ ਆਪਣੇ ਹਿਸਾਬ ਨਾਲ ਹੀ ਪਾਵਾਂਗੇ। ਕਾਲਾ ਨਮਕ ਤੇ ਮਿਊਨੀਜ਼, ਇਹ ਵੀ ਤੁਸੀਂ ਜਿੰਨਾ ਚਾਹੁੰਦੇ ਹੋ ਪਾ ਸਕਦੇ ਹੋ, ਤੇ ਸੌਸ। ਤੇ ਇਹ ਵਧੀਆ ਟੇਸਟ ਲਿਆਵੇਗੀ, ਖੱਟਾ ਮਿੱਠਾ ਟੇਸਟ ਬਹੁਤ ਵਧੀਆ ਹੀ ਆਊਗਾ ਇਹਨਾਂ ਦਾ। ਤੁਸੀਂ ਸਬਜ਼ੀਆਂ ਕੁਝ ਹੋਰ ਪਾਣੀਆਂ ਚਾਹੁੰਦੇ ਹੋ, ਹੋਰ ਪਾ ਸਕਦੇ ਹੋ। ਤੇ ਇਹ ਸੈਂਡਵਿਚ ਆਪਣੇ ਬਾਜ਼ਾਰ ਵਰਗੇ ਬਣ ਕੇ ਤਿਆਰ ਹੋਣਗੇ। ਇੱਕ ਵਾਰੀ ਘਰੇ ਜ਼ਰੂਰ ਟਰਾਈ ਕਰਿਓ। ਦੇਖੋ, ਆਪਾਂ ਸਾਰਾ ਮਿਕਸ ਕਰ ਲਿਆ। ਹੁਣ ਆਪਾਂ ਇਹਨਾਂ ਨੂੰ ਬ੍ਰੈਡ ਦੇ ਉੱਪਰ ਰੱਖ ਕੇ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਦੇਖੋ, ਆਪਾਂ ਇਸ ਤਰ੍ਹਾਂ ਤੇ ਆਪਾਂ ਉੱਤੋਂ ਦੂਸਰੇ ਬ੍ਰੈਡ ਨਾਲ ਐ ਸੈੱਟ ਕਰਕੇ ਹੁਣ ਆਪਾਂ ਦੂਸਰਾ ਬ੍ਰੈਡ ਵੀ ਇਸੇ ਤਰ੍ਹਾਂ ਹੀ ਤਿਆਰ ਕਰਾਂਗੇ। ਤੁਸੀਂ ਇਹਨਾਂ ਵਿੱਚ ਜਿੰਨਾ ਪਾ ਸਕਦੇ ਹੋ ਪਾ ਸਕਦੇ ਹੋ। ਹੁਣ ਇਹ ਆਪਾਂ ਦੂਸਰਾ ਬ੍ਰੈਡ ਤੇ ਬਾਕੀ ਬ੍ਰੈਡ ਵੀ ਆਪਾਂ ਇਸ ਤਰ੍ਹਾਂ ਸੈੱਟ ਕਰਾਂਗੇ। ਆਪਾਂ ਹੁਣ ਸੈਂਡਵਿਚ ਮੇਕਰ ਲੈ ਲਿਆ, ਉਸ ਦੇ ਉੱਪਰ ਆਪਾਂ ਘਿਓ ਲਗਾਵਾਂਗੇ। ਤੁਸੀਂ ਤਵਾ ਵੀ ਲੈ ਸਕਦੇ ਹੋ, ਤਵੇ ਤੇ ਵੀ ਬਹੁਤ ਵਧੀਆ ਬਣਦੇ ਜੇ, ਪਰ ਆਪਾਂ ਸੈਂਡਵਿਚ ਮੇਕਰ ਲਿਆ, ਇਹਦੇ ਉੱਪਰ ਆਪਾਂ ਦੇਸੀ ਘਿਓ ਲਗਾ ਦੇਵਾਂਗੇ। ਤੇ ਆਪਾਂ ਦੂਸਰਾ ਵੀ ਇਸ ਤਰ੍ਹਾਂ ਹੀ ਘਿਓ ਲਾ ਕੇ ਇਸ ਦੇ ਉੱਪਰ ਰੱਖ ਦੇਵਾਂਗੇ। ਹੁਣ ਆਪਾਂ ਇਸ ਨੂੰ ਬੰਦ ਕਰ ਦੇਵਾਂਗੇ।
ਦੇਖੋ ਆਪਣੇ ਕਿੰਨੇ ਵਧੀਆ ਸੈਂਡਵਿਚ ਤਿਆਰ ਹੋ ਗਏ। ਆਪਾਂ ਇਹਨੂੰ ਹੁਣ ਦੂਸਰੇ ਪਾਸੇ ਰੱਖ ਦੇਵਾਂਗੇ। ਆਪਣੇ ਤਵੇ ਤੇ ਵੀ ਇਸ ਤਰ੍ਹਾਂ ਹੀ ਬਣਦੇ ਆ। ਤੁਸੀਂ ਇੱਕ ਵਾਰੀ ਇਸ ਤਰ੍ਹਾਂ ਜ਼ਰੂਰ ਟਰਾਈ ਕਰਿਓ। ਦੇਖੋ ਕਿੰਨੇ ਵਧੀਆ ਆਪਣੇ ਸੈਂਡਵਿਚ ਬਣ ਕੇ ਤਿਆਰ ਹੋ ਗਏ। ਤੁਸੀਂ ਕਿਸੇ ਵੀ ਸ਼ੇਪ ਵਿੱਚ ਕੱਟ ਸਕਦੇ ਹੋ। ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ veg sandwich ਦੀ। ਦੇਖੋ ਕਿੰਨੇ ਵਧੀਆ ਬਣ ਕੇ ਆਪਣੇ ਤਿਆਰ ਹੋਏ ਆ। ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਤਾਂ ਕਿ ਅਸੀਂ ਤੁਹਾਡੇ ਵਾਸਤੇ ਅੱਗੇ ਵੀ ਇਸ ਤਰ੍ਹਾਂ ਹੀ ਵਧੀਆ ਵੀਡੀਓ ਲੈ ਕੇ ਆਈਏ। ਦੇਖੋ ਤੁਸੀਂ ਚਾਹ ਨਾਲ, ਦਹੀਂ ਨਾਲ, ਚਾਹ ਸੌਸ ਨਾਲ ਵੀ ਇਸ ਨੂੰ ਖਾ ਸਕਦੇ ਹੋ। ਬਹੁਤ ਵਧੀਆ ਤੇ ਘਰੇ ਮਾਰਕੀਟ ਵਰਗੇ।